ਨਹੀਂ, ਇਹਦੇ ਵਿੱਚ ਪਿੰਕ ਫੁੱਲ ਆ।
ਦਿਖਾਈ ਤਾਂ ਇੱਧਰ ਨੂੰ। ਹਾਂ,
ਵਾਈਟ ਟੱਚ ਦਿਖਾਈ, ਵਾਈਟ ਟੱਚ ਜੇ ਮੈਂ ਇਦਾਂ ਦਾ ਟੱਚ ਦਿਖਾ ਦੇ, ਮਹਿਰੂਨ ਤੇ ਵਾਈਟ ਟੱਚ ਬਹੁਤ ਉੱਠਦਾ।
ਮੈਰੂਨ ਨੂੰ ਮੈਰੂਨ ਨਹੀਂ ਨਾ ਸੋਹਣਾ ਲੱਗਣਾ।
ਹਾਂ, ਮੈਨੂੰ ਵੀ ਪਤਾ, ਮੈਂ ਤਾਂ ਹੀ ਕਿਹਾ।
ਗੋਲਡਨ ਚੱਲ ਪੈਣਾ ਵੀਰ ਉਹਦੇ ਨਾਲ।
ਹਾਂਜੀ, ਆਹ ਦੇਖੋ।
ਹੂੰ, ਕਿੰਨਾ ਸੋਹਣਾ ਪੀਸ ਆਹ।
ਹਾਂ, ਆਹ ਖੁੱਲ੍ਹਾ
ਇਹ ਮੇਰੇ ਨਾਲ ਦਾ ਨਹੀਂ ਹੋ ਗਿਆ ਮਾਸੀ ਜਿਹੜਾ ਮੈਂ ਪਾਇਆ ਸੀ?
ਕੋਈ ਨਾ, ਲੱਗ ਲੈ ਲੈਂਦੇ ਆ ਤੋਂ।
ਜੈਸਮੀਨ ਫੋਨ ਫੜੀ।
ਅਸੀਂ ਤਾਂ ਲਾ ਕੇ ਦੇਖ ਰਹੇ ਹਾਂ, ਕਹਿੰਦੇ ਡਿਸਾਈਡ ਕਰ ਲਿਆ।
ਆਹੋ ਆਹੋ।
ਨਾ ਪੁੱਤੇ ਨਾ ਛੇੜ, ਨਾ ਛੇੜ।
ਫਿਰ ਤਾਂ ਫੋਨ ਆ ਜਾਣਾ ਜਦੋਂ ਜੇ ਡਿਸਾਈਡ ਕਰ ਲਿਆ।
ਹੂੰ, ਉਹ ਸਾਨੂੰ ਭਾਈ ਭੈਣਾਂ ਦੇ ਫੋਨ ਆ ਜਾਂਦੇ ਆ ਵੀ ਆਹ ਨਹੀਂ ਤਾਂ ਸੋਹਣਾ, ਉਹ ਨਹੀਂ ਤਾਂ ਸੋਹਣਾ, ਆਹ ਕਰਨਾ ਸੀ, ਉਹ ਕਰਨਾ ਸੀ, ਪਰ ਅਸੀਂ ਜਿਹੜਾ ਕੁਝ ਸਾਡੇ ਡਿੰਪਲ ਨੂੰ ਪਸੰਦ
ਆਹ ਵੀ ਸੋਹਣਾ, ਇਹਦੇ ਨਾਲ ਟਿੱਕਾ ਦਿੰਦਾ ਵਾ। ਆਪਾਂ ਦਿਖਾਈ
ਕਿਹੜਾ ਵਾਲਾ ਜੀ?
ਉਹੀ ਲੈਣਾ, ਹਨਾ ਡਿੰਪਲ?
ਆਹ ਚੀਜ਼ ਦੇਖੋ, ਆਹ ਚੀਜ਼ ਦੇਖੋ।
ਆਪਣੇ ਬ੍ਰਾਈਡਲ ਆ ਇਹ, ਨਾਰਮਲ ਟਿੱਕਾ ਵੀ ਨੀ ਚੱਲਣਾ।
ਮੈਨੂੰ ਪਤਾ ਜੀ, ਟਿੱਕੇ ਦਾ ਹੁਣ ਛੋਟੇ ਦਾ ਹੀ ਟ੍ਰੈਂਡ ਚੱਲਦਾ ਜੀ।
ਨਹੀਂ, ਇਹ ਇਹਦੇ ਨਾਲ ਦਾ ਟਿੱਕਾ ਦਿਖਾਈ ਵੀਰ, ਗੋਲ ਚ ਟਿੱਕਾ ਮਿਲ ਜਵੇ ਜੇ ਤੇਰਾ ਥੋੜਾ ਜਿਹਾ ਹੈਵੀ ਚ।
ਆਹ ਦਿਖਾਈ ਝੁਮੁੱਲੀ ਵਾਲਾ, ਇਹ ਵੀ ਤਾਂ ਸੋਹਣਾ। ਇਹਦੇ ਵਿੱਚ ਮੈਨੂੰ ਵਾਈਟ ਚ ਨਹੀਂ ਮਿਲੂ ਇਦਾਂ ਦਾ?
ਇਹ ਤਾਂ ਗੋਲਡ ਦਾ ਕਾਪੀ ਕਰਿਆ ਹੋਇਆ ਵੀ ਸੋਨਾ ਚ ਨਹੀਂ ਵਾਈਟ ਆਉਂਦਾ।
ਉਹ ਵਾਲਾ ਦਿਖਾ ਤਾ, ਉਹ ਜਿਹੜਾ ਵਾਈਟ ਪਿਆ ਪਰੇ।
ਕਿਹੜੇ ਵਾਲਾ ਜੀ? ਆ
ਆਹ
ਹਾਂ, ਮਾਸੀ ਦਾ ਟਿੱਕਾ ਬੜਾ ਸੋਹਣਾ, ਮੈਂ ਉਹੀ ਕਹਿੰਨੀ ਆ।
ਮੈਂ ਵੀ ਤਾਂ ਉਹੀ ਕਹਿੰਦੀ ਵੀ ਚੀਜ਼ ਵੀ ਦੇਖਾਂ ਕੋਈ ਲੈ ਆਊਗੀ।
ਫੋਨ ਆ ਇਹ।
ਕਰ ਚੱਕ। ਹੂੰ,
ਟਿੱਕਾ ਵੀ ਲਾਉਣਾ ਉਹਨੂੰ।
ਨਹੀਂ ਯਾਰ, ਜਚੂਗਾ ਇਹਦੇ ਥੋੜਾ ਜਿਹਾ ਇਹ।
ਮੈਂ ਖੜ ਜਾ, ਉਹੀ ਦੇਖਦੀ ਆ।
ਬਾਕੀ ਜੇ ਇਹਦੇ ਬਹੁਤ ਨੀਚੇ ਵਾਲੇ ਮੋਤੀ ਮੈਰੂਨ ਕਰਾਣੇ, ਮੈਰੂਨ ਹੋ।
ਮਹਿਰੂਮ ਨਹੀਂ, ਮਹਿਰੂਮ ਨਹੀਂ ਕੁਛ ਵੀ ਕਰਾਉਣਾ ਅਸੀਂ
ਮੈਰੂਨ ਕੁਝ ਨਹੀਂ ਲੈਣਾ ਸੀ।
ਚੱਲ ਆਹੀ ਦੇਖ ਲੈ।
ਉਹਦੇ ਮਹਿਰੂਮ ਪਰ ਨੂੰ ਫਿਰ ਵਾਈਟ ਤੇ ਸੋਹਣਾ ਲੱਗਣਾ ਮਾਮੀ। ਮੈਂ ਜਸਮੀਨ ਦਾ ਵਾਈਟ ਤੇ ਕਰਿਆ ਹੋਇਆ ਤਾ ਸਾਰਾ। ਸੀਸਾ ਦਿਖਾਇਓ,
ਮਾਮੀ ਮੇਰੇ ਮਹਿਰੂਨ ਕਲਰ ਨਾਲ ਵਾਈਟ ਉੱਠਦਾ ਤਾਂ।
ਸੀਸਾ ਉਹ ਉਧਰ ਲੱਗਿਆ
ਅੱਛਾ, ਤੂੰ ਕਿੱਥੇ ਨੂੰ ਦੇਖੀ ਜਾਂਦੀ ਆ?
ਸੀਸਾ।
ਉਹ ਸਾਹਮਣੇ
ਅੰਨਾ ਬੜਾ ਸੀਸਾ ਨਾ ਦੇਖ।
ਉਹ ਉੱਧਰ
ਆ ਦੇਖ ਵੀਰ ਦਿਖਾਣਾ ਇੱਧਰ।
ਉੱਧਰ ਦੇਖੋ।
ਬਾਕੀ ਤਾਂ ਦੇਖੋ ਤਿਆਰ ਹੋਏ ਤੇ ਜ਼ਿਆਦਾ ਸੋਹਣਾ ਲੱਗਣਾ।
ਨਹੀਂ, ਹਾਂ, ਮੇਕਅਪ ਹੋਣਾ ਜਦ ਸਭ ਕੁਝ ਹੋਣਾ।
ਉਹ ਤਾਂ ਮੈਂ ਮੰਨਦੀ ਆ, ਪਹਿਲਾਂ ਇੱਕ ਵਾਰ ਅੱਗ ਡਿਸਾਈਡ ਕਰ ਲਈਏ।
ਹਾਂ,
ਹਾਂ, ਜੇ ਇਹਦੇ ਮਹਿਰੂਮ ਮੋਤੀ ਕਰਾਉਣੇ ਆ ਤਾਂ ਨਗ ਚਿੱਟੇ ਰਹਿਣਗੇ, ਮਹਿਰੂਮ ਮੋਤੀ ਹੋ ਜਾਣਗੇ।
ਇਹ ਠੀਕ ਲੱਗਦਾ।
ਠੀਕ ਲੱਗਦਾ ਵੀ ਮੈਨੂੰ ਤਾਂ,
ਇਹ ਚੀਜ਼ ਹੈ ਥੋੜੀ ਬਾਅਦ ਚ ਵੀ
ਬਸ ਫਿਰ ਜੇ ਤੈਨੂੰ
ਪਰ ਮੈਂ ਤੈਨੂੰ
ਹਲਕੀ ਫੁਲਕੀ
ਜੱਚਦਾ।
ਚੁਆਇਸ ਕਹਿਣੀ ਆ ਵੀ ਇਹ ਹਰੇਕ ਸੂਟ ਨਾਲ ਤੇਰੇ ਬਾਅਦ ਚ ਵੀ ਪੈ ਜਾਣਾ ਹੈ।
ਬਾਅਦ ਚ ਵੀ ਕੰਮ ਆ ਜਾਣਾ।
ਇਹ ਕਿਹੜਾ ਮੁੜਨਾ, ਤਾਂ ਆਪਣਾ ਪੱਕਾ ਲੱਗਦਾ ਆਪਾਂ ਨੇ।
ਹਾਂ ਹਾਂ ਹਾਂ, ਫੰਕਸ਼ਨ ਪਾਰਟੀ ਪਰ ਪਾਉਣਾ ਹੋਵੇ ਸੂਟ ਡੱਬੇ।
ਕਦੇ ਵਿਆਹ ਸ਼ਾਦੀ ਆਣਾ ਜਾਣਾ ਪੈ ਹੀ ਜਾਂਦਾ ਜੀ।
ਟਾਪਸ ਇਹਦੇ ਇਦਾਂ ਦੇ ਆ, ਜੇ ਦੂਜੇ ਕਰਾਉਣੇ ਦੇਖ ਲਾ।
ਇਹੀ ਇਹੀ ਠੀਕ ਹੈ ਤਾਂ ਨਹੀਂ ਦੂਸਰੇ ਨੂੰ।
ਤੇ
ਇਹ ਹੈਵੀ ਤਾਂ ਨਹੀਂ ਹੈਗਾ, ਇਹਨੂੰ ਪੁੱਛ ਲੈ।
ਲਾਈਟ ਵੇਟ ਚੈੱਕ ਕਰ ਲਓ ਜੀ, ਲਾਈਟ ਵੇਟ।
ਬਸ ਠੀਕ ਆ।
ਬਾਅਦ ਚ ਤਾਂ ਇਹਨੇ ਲਹਿੰਗਾ ਹੀ ਪਾਉਣਾ, ਨੰਦਾ ਨੰਦਾ ਦੇ ਹੀ ਚਾਹੀਦਾ ਆਪਣਾ ਮੇਨ ਤਾਂ। ਨੰਦਾ ਨੰਦਾ ਤੇ ਹਾਰ ਟਿੱਕਾ ਕਾਂਟੇ ਹੋ ਗਏ, ਪੈਰਾਂ ਦੀਆਂ ਪੈ ਜਾਣੀਆਂ ਇਹਦੇ। ਹੋਰ ਇੱਕ ਰਿੰਗ ਦਿਖਾ ਦਿਓ। ਆਹ ਸੈੱਟ ਕਿੰਨੇ ਦਾ ਵੈਸੇ
ਅੱਧੀ।
ਕਿੰਨਾ ਰੇਟ ਪਾਇਆ ਤਾਂ ਕੱਲ ਇੰਸਟਾਗ੍ਰਾਮ ਤੇ ਇਹਦਾ?
ਇੰਸਟਾਗ੍ਰਾਮ ਤੇ?
ਲਓ ਭਾਈ, ਕਿੰਨੇ ਸੋਹਣੇ ਸੋਹਣੇ ਪਰਸ ਆ, ਬ੍ਰਾਈਡਲ ਪਰਸ ਵੀ ਆ ਗਏ ਇੱਥੇ। ਵਾਹ ਜੀ ਵਾਹ, ਕਿੰਨੇ ਸੋਹਣੇ। ਮਾਮੀ, ਜਾਗੋ ਚੱਕ ਕੇ ਦੇਖੀ।
ਤੁਸੀਂ ਕਿੰਨੇ ਤੱਕ ਕਹਿੰਦੇ ਸੈੱਟ ਉਹ?
ਕਰੀ ਤਾਂ ਕਰੀ ਤਾਂ ਇਹਨੂੰ ਆ ਪੱਕਾ ਹੀ ਫਿਕਸ ਕਰਿਆ ਵਾ। ਲਾਈ ਤਾਂ ਸਹੀ ਸਿਰ ਪਰ। ਵਾਹ, ਕਿੰਨੀ ਸੋਹਣੀ ਲੱਗਦੀ ਆ। ਹਾਂ, ਇਹ ਮਾਮੀ ਇਹ ਪੁਰਾਣੇ ਵਾਲੀ ਉਹ ਕਰੀ ਵੀ ਹੈ ਨਾ ਪਿੱਤਲ ਪਰੇ,
ਹਾਂ,
ਦੇਖ ਤਾਂ।
ਇਸ ਤਰ੍ਹਾਂ ਮਤਲਬ ਕਿ ਇਹ ਰੱਖੀ ਵੀ ਹੈ ਨਾ ਇਹਨਾਂ ਦਊਂਗੇ ਡੁਪਲੀਕੇਟ ਚ ਇਹਨਾਂ ਨੇ।
ਹਾਂ, ਨਹੀਂ, ਉਹ ਅਸਲ ਪਿੱਤਲ ਆ ਇਹ, ਉਹਦੇ ਪਰ ਡੈਕੋਰੇਸ਼ਨ ਕਰਤੀ ਨੇ ਇਹਨਾਂ ਨੇ।
ਹਾਂ ਹਾਂ ਹਾਂ, ਮਤਲਬ ਉਧਰ ਤਾਂ ਫੇਰ ਹਟਦੀ ਨੀ ਇਹ ਫੇਰ।
ਚਲੋ ਅੱਗੇ ਨੂੰ ਵਧੋ ਤਾਂ ਹੋਰ ਦੇਖੋ ਤਾਂ ਕਿਆ ਪਿਆ। ਸਾਰਾ ਹੀ ਵਿਆਹ ਦਾ ਸਮਾਨ ਭਾਈ ਇੱਥੇ ਅਵੇਲੇਬਲ ਇਹਨਾਂ ਨੇ ਕਰਿਆ ਹੋਇਆ ਹੈ। ਆਹ ਬ੍ਰਾਈਡਲ ਪਰਸ ਵਗੈਰਾ ਹੋ ਗਏ।
ਪੰਜ ਦੇ
ਆ ਗਿਆ ਮੰਮੀ, ਗੁੱਥੜੀਆਂ ਲੱਗਦੀਆਂ ਮੈਨੂੰ ਇਹ ਸ਼ਾਇਦ।
ਬਹੁਤ ਆ
ਜਿੰਨੇ ਦਾ ਆਇਆ ਉਹਨੇ ਦਾ ਲਾ ਦੂੰਗਾ ਸੈੱਟ ਜੀ, ਇਹ ਕਮਾਈ ਨਹੀਂ ਕਰੂੰਗਾ ਇੱਕ ਰੁਪਏ।
ਹੂੰ
ਕਿੰਨੇ ਦਾ ਆ?
ਪੈਂਤੀ ਸੌ ਦਾ ਆਇਆ, ਪੈਂਤੀ ਸੌ ਲਾ ਦੂੰ।
ਮੈਂ ਨਹੀਂ ਲੈਣਾ ਇੰਨੀ ਹੈਗਾ, ਮੈਂ ਫੇਰ ਲੈ ਜੂੰਗੀ।
ਮਾਮੀ, ਉਹ ਦੇਖ ਕਿੰਨੀਆਂ ਸੋਹਣੀਆਂ,
ਕਿੰਨਾ ਕਹਿੰਦੇ ਤੁਸੀਂ?
ਮੈਂ ਨਹੀਂ, ਮੈਂ ਨਹੀਂ ਲੈਣਾ ਤਾਂ ਮੇਰਾ ਦਿਮਾਗ ਮੇਰਾ ਨਾ ਹੁਣ ਡਿਸਾਈਡ ਕਰਨਾ ਬਹੁਤ ਔਖਾ ਹੋ।
ਉਹ ਕੀ ਕਹਿੰਦੇ ਹੁੰਦੇ ਆ ਇਹਨਾਂ ਨੂੰ, ਕਲਗੀਆਂ। ਚੱਲਦੇ ਆ ਜੀ। ਭਾਜੀ, ਆ ਕਿਆ ਚੀਜ਼ ਆ?
ਇਹ ਪੱਲੇ ਵਾਲੇ ਰੁਮਾਲ ਹੈ ਜੀ ਨਾ ਸ਼ਗਨ ਪੈਂਦਾ।
ਓਕੇ, ਜਿਹਦੇ ਚ ਪੈਸੇ ਪਾਉਂਦੇ ਹੁੰਦੇ ਆ, ਠੀਕ ਆ।
ਨਹੀਂ
ਤੇ ਆ ਵੀ ਭਾਈ ਇੱਥੇ ਜਿਹੜੀਆਂ ਕਹਿੰਦੇ ਹੁੰਦੇ ਆ ਸਹਿਰੇ, ਬਹੁਤ ਸੋਹਣੇ ਸੋਹਣੇ ਪਏ ਆ।
ਨਹੀਂ, ਤੁਸੀਂ ਤੁਸੀਂ ਕਿੰਨਾ ਕਹਿੰਦੇ ਆ ਦੱਸੋ, ਇੱਕ ਵਾਰ ਦੱਸ ਤਾਂ ਦਿਓ ਆਪਣੇ ਮਨ 'ਚ ਚੱਲਦਾ ਕੀ ਆ।
ਨਾ, ਮੈਂ ਕਾਹਤੋਂ ਦੱਸਣਾ ਤੁਹਾਡੀ ਦੁਕਾਨ ਰੇਟ
ਇਹ ਕੀ ਚੀਜ਼ ਆ?
ਉਹ ਨਹੀਂ, ਇੱਕ ਵਾਰ
ਤੁਹਾਡੇ
ਇਹ ਵੀ ਸਿਹਰਾ ਹੀ ਹੈ ਜੀ।
ਜੇ ਜੇ ਦੁਕਾਨ ਤਾਂ ਚਲੋ ਸਾਡੀ ਆ, ਤੁਹਾਡੀ ਆ ਜੀ, ਸਾਡੀ ਨਹੀਂ ਹੈਗੀ।
ਦਿਖਾਇਓ ਭਾਜੀ ਖੋਲ ਕੇ ਇੱਕ ਅੱਧਾ।
ਆ ਗਏ ਯਾਰ।
ਜੇ ਪੁੱਗਦਾ ਹੋਇਆ ਦੇ ਦਾਂਗੇ, ਨਹੀਂ ਪੁੱਗਦਾ ਰਹਿਣ ਦਾਂਗੇ।
ਪੰਜ ਕੱਢ ਦੇ, ਪੰਜ
ਦੱਸੋ ਤਾਂ ਇੱਕ ਵਾਰ ਕਿੰਨਾ ਚੱਲਦਾ ਤੁਹਾਡੇ ਮਨ 'ਚ?
ਮਾਮੀ, ਆ ਦੇਖ ਸਿਹਰੇ ਦੇ ਵਿੱਚ ਵੀ ਵੀਰ ਕਹਿੰਦੇ ਕਿੰਨਾ ਸੋਹਣਾ ਦੇਖ।
ਦੋ ਹਜ਼ਾਰ
ਇਹ ਕਈਆਂ ਦੇ ਰਿਵਾਜ ਆ ਜਿਹੜੇ ਲੰਬੇ ਲੰਬੇ ਪਾਉਣੇ ਆ ਇਹ।
ਇੱਕੋ ਰੇਟ ਦੱਸੂਗਾ ਹੁਣ, ਉਸ ਤੋਂ ਬਾਅਦ ਤੁਹਾਡੀ ਮਰਜ਼ੀ ਹੈ।
ਹੂੰ ਸਾਡੇ ਵੀਰ ਨਵਾਂ ਨਾਰਮਲ ਕਲਗੀ ਓ ਲਾਉਂਦੇ ਆ।
ਇੱਕੋ ਰੇਟ ਦੱਸੂਗਾ ਜੀ, ਕਿੰਨੇ ਆਪਾਂ ਲਾ ਦੂੰਗਾ। ਇੱਕ ਪੰਜ ਸੌ ਰੁਪਏ ਘਾਟਾ ਪਾ ਕੇ ਦੇ ਰਹੇ ਹਾਂ ਵੀ ਉੱਧਰ ਚੀਜ਼ਾਂ 'ਚ ਕਮਾਏ, ਇੱਕ ਚੀਜ਼ 'ਚ ਨਹੀਂ
ਕਲਗੀਆਂ ਵੀ ਹੈਗੀਆਂ ਜੀ ਆਪਣੇ ਕੋਲ।
ਹੂੰ ਉਹ ਤਾਂ ਹੁਣ ਮੁੰਡੇ ਵਾਲੇ ਨੇ ਲੈਣੀ, ਅਸੀਂ ਤਾਂ ਕੁੜੀ ਵਾਲੇ।
ਕਮਾਊਂਗਾ, ਕੋਈ ਚੱਕਰ ਨਹੀਂ। ਪੰਜ
ਹਾਂ, ਆ ਦੇਖੋ ਜੀ, ਆ ਵੀ ਕਿੰਨੇ ਸੋਹਣੇ ਟੌਪਸ, ਵਾਓ।
ਇਹ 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 ਪਾ ਕਿਆ ਰੇਟ ਦਾ ਨਾਮ ਕਿਉਂ ਇਹਨਾਂ ਨੂੰ
ਹੂੰ
ਪੰਜ ਲੱਤੀਆਂ ਨਾ ਮੈਂ ਦੀਦੀ ਨੇ ਕਿਹਾ
ਅੱਗੇ ਨੈਕਲਸ ਵਗੈਰਾ,
ਬੀਪੀ ਲੈ ਲਾ।
ਦੋ ਹੱਥ ਹੋਰ ਦਵਾਈ ਦੀ ਕਹਿੰਦਾ ਜ਼ਿਆਦਾ ਹਾਂ, ਦਸ
ਤੇ ਦਸ ਲੈ ਲੈਂਦੇ ਆ। ਮੈਂ ਤਾਂ ਤਾਂ ਲੱਤੀ ਆ ਪੰਜ ਦਸ ਦੇ
ਗੁੱਥਣੀਆਂ ਦਾ ਭਾਈ ਗਾਹ ਚੱਲ ਰਿਹਾ ਵੀ ਪੰਜ ਲੈਣੀਆਂ ਕਿ ਦਸ ਲੈਣੀਆਂ।
ਸਾਲਾ ਸਿਆਪਾ ਪਾਉਂਦਾ।
ਨਾ ਤਾਂ ਫੇਰ ਲੈ ਹੋ ਜਾਣੇ ਆ ਰੋਪੜ ਤੇ।
ਇੰਨੇ ਦੀ ਇੰਨੇ ਦੀ ਗੁਥਲੀ ਜਿੰਨਾ ਗੱਡੀ 'ਚ ਤੇਲ ਲੱਗ ਜਾਣਾ।
ਹੋਰ ਉਹੀ ਤਾਂ ਕਹਿੰਦੇ।
ਆ ਰੋਪੜ ਤਾਂ ਸਾਡੇ ਕੋਲ ਤਾਂ ਦਸ ਮਿੰਟ ਦਾ ਰਾਹ ਏ।
ਦਸ ਨੂੰ ਜਾਉਂਗੇ ਤਾਂ ਮੋਟਰਸਾਈਕਲ ਤੇ ਪੰਜਾਹ ਦਾ ਤਾਂ ਤੇਲ ਲੱਗਣਾ।
ਜਾਂਦੇ ਅਸੀਂ ਤਾਂ, ਸਾਡੇ ਤਾਂ ਗੇੜੇ ਲੱਗੀ ਜਾਂਦੇ ਆ। ਜਾਂ
ਚਲੋ ਜੇ ਮੌਕੇ ਪਰ ਥੁੜ ਗਈ, ਉੱਥੇ ਲੱਡੂ ਪਾ ਕੇ ਦੇਣੇ, ਹੁਣ ਉੱਥੇ ਥੁੜ ਜਾਵੇ ਜੀ।
ਹਾਂ ਕਿ ਅੱਛਾ, ਹਾਂ
ਰੁੱਸਦੇ ਬਹੁਤ ਆ ਮੌਕੇ ਪਰ, ਜ਼ਿਆਦਾ ਰੁੱਸੇ ਜਾਂਦੇ।
ਇਹ ਲਿੱਤੇ ਆ ਗਾਨੇ ਗਾਨੇ ਇਹ ਲਿੱਤੇ ਆ।
ਹਾਂ, ਤਾਂ ਡਿੰਪਲ ਦਾ ਏ।
ਹਾਂ, ਇਹ ਡਿੰਪਲ ਦਾ ਹੋ ਗਿਆ ਗਾਨਾ, ਬਾਕੀ ਦੂਸਰੀ ਮਹਾ ਹੱਥ ਦੇ ਟਾਈਮ ਆਉਣੇ ਆ ਇਹ।
ਇਹ ਦੂਜੇ ਲਏ ਆ। ਹਾਂ,
ਠੀਕ ਆ।
ਡੋਰੀ ਦੇਖ,
ਲੋਰੀ।
ਜੈਸਮੀਨ ਆਪਣੇ ਵਰਗੀ ਦੇਖ।
ਆ ਲੈਣੀ ਆ।
ਮੇਰੇ ਵਰਗੀ ਡੋਰੀ ਲੈਣੀ ਕਿ ਮੇਰੀ ਡੋਰੀ ਵਰਗੀ ਡੋਰੀ ਲੈਣੀ ਆ?
ਤੇਰੀ ਡੋਰੀ ਵਰਗੀ ਡੋਰੀ।
ਆਹ ਠੀਕ ਹੈ, ਇਹਦੇ ਵਿੱਚ ਮੈਂ ਕਾਲੀ ਪਵਾ ਲਾਂਗੀ।
ਮਾਸੀ ਇਹ ਛੋਟੀ ਛੋਟੀ ਨਹੀਂ ਹੈਗੀ।
ਉੱਪਰ ਪਰਾਂਦੀ ਪਊਗੀ ਜੀ।
ਓਕੇ, ਫੇਰ ਵੀ ਤਾਂ ਉੱਪਰ ਪਾਉਣੀ ਆ ਪੈਣੀ ਮਾਸੀ, ਦੇਖ।
ਪਰ ਉਹ ਤਾਂ ਪੈ ਜਾਣੀ, ਆਪਾਂ ਤਾਂ ਡਿਜ਼ਾਈਨ ਦੇਖਦੇ ਆ, ਮੈਨੂੰ ਤਾਂ ਡਿਜ਼ਾਈਨ ਵਧੀਆ ਲੱਗਿਆ ਇਹ।
ਜੈਸਮੀਨ, ਤੇਰੇ ਕੋਲ ਕਿਹੜਾ ਡਿਜ਼ਾਈਨ ਤਾਂ? ਉਹ ਯਾਰ ਜ਼ਰੂਰੀ ਨਹੀਂ ਹੈ ਇੱਕੋ ਜਿਹੀ ਫਿਰ ਪਾ ਫੜ ਤਾਂ ਹੈ।
ਮਾਮੀ ਆ ਵੀ ਸੋਹਣਾ ਹੈ, ਮੈਨੂੰ ਤਾਂ ਯਾਦ ਹੀ ਨਹੀਂ ਮੇਰੇ ਕੋਲ ਕਿਹੜਾ ਤਾਂ।
ਹੈਗੀਆਂ ਤੇਰੇ ਕੋਲ ਫੋਟੋਆਂ?
ਡਿੰਪਲ ਤੂੰ ਚੈੱਕ ਕਰ ਬੁੱਗੇ,
ਜ਼ਿਆਦਾ ਸੋਹਣਾ ਤਾਂ ਹੀ ਲੱਗਿਆ।
ਆਪ ਚੈੱਕ ਕਰ।
ਇਹ ਚਲੋ ਡੋਰੀ ਪਾ ਕੇ ਦੇ ਦੇਣੀ ਇਹਨਾਂ ਨੂੰ।
ਚੈਨਲ ਬਣਾਇਆ ਤੁਸੀਂ?
ਕਿੱਟੀ ਮੁੰਡੇ
ਠੀਕ ਆ,
ਬਸ ਠੀਕ ਆ।
ਇਹਦੇ ਵਿੱਚ ਪਾ ਦੋ।
ਆਹ ਤੂੰ ਤਾਂ ਜਿਹੜੀ ਤੂੰ ਗੁੱਤ ਬਣਾਉਣੇ ਵਾਲੀ ਕਹਿੰਦੀ ਸੀ।
ਲੋ ਭਾਈ ਕਹਿੰਦੇ ਹਲਦੀ ਹੈਗੀ ਆ ਜੀ ਆਪਣੀ ਜ਼ੀਰੋ ਕਿਲੋਮੀਟਰ।
ਆ ਨਹੀਂ ਲਗਾ ਨਹੀਂ, ਇਹਨੂੰ ਬਾਅਦ ਚ ਲਾ ਲੂੰਗੀ।
ਮਾਮੀ ਇਹ ਨਾ ਔਖੀਆਂ ਲੱਗਦੀਆਂ ਗੁੱਤਾਂ ਗੁੰਦ ਕੇ ਉਹਦੇ ਉੱਪਰ ਬਹੁਤ ਔਖੀ ਲੱਗਦੀ ਆ ਇਹ।
ਤਿੰਨੇ ਪੈਣਗੇ ਆਹ ਇੱਕੋ ਆਹ ਤਿੰਨੇ
ਹਲਦੀ ਆ ਵੀ ਹਲਦੀ ਪਈ ਹੈ ਜੀ, ਉਹ ਵੀ ਕਈ ਪ੍ਰਕਾਰ ਦੀ ਹਲਦੀ ਪਈ ਆ।
ਕਾਸਮੈਟਿਕ ਵਾਲੇ ਵੀ ਮਾਪਦੀ ਮਰੀ ਗਾ।
ਆਪਣੇ ਕੋਲ ਆਹ ਸਮਾਨ ਹੈ।
ਇਹ ਇਹ ਕਰੂੰਗੇ, ਇਹ ਲੈ ਕੇ ਜਾਉਂਗੇ,
ਉਧਰ ਮਰ ਗਿਆ, ਉਧਰ ਵੀ ਮਾੜੀ ਉਹਦੀ ਬਣਾ ਦੇ।
ਇੱਕ ਵੱਜਣਾ ਚਾਹੀਦਾ ਤੇ ਸਾਰੇ ਕਲਰ ਆ।
ਕੋਈ ਗੱਲ ਨਹੀਂ ਭਾਜੀ। ਇਹ ਭਾਈ ਹਲਦੀ ਵਗੈਰਾ ਦਾ ਵੀ ਬਹੁਤ ਸੋਹਣਾ ਸਮਾਨ ਇੱਥੇ।
ਬਸ ਆ ਕਰ ਦੋ ਪੇਮੈਂਟ ਕਰ ਲਓ, ਜਿਹੜਾ ਸਮਾਨ ਕਢਾਇਆ
ਆਹ ਡੱਬੇ ਡੁੱਬੇ ਵੀ ਬਥੇਰਾ ਕੁਛ ਪਿਆ, ਜਿਹੜਾ ਕੁਛ ਮਰਜ਼ੀ ਲੈ ਜਾਓ ਆ ਕੇ।
ਇਹਦਾ ਲਾ ਦੋ ਪੈਸੇ।
ਤੇ ਰਿੰਗਸ ਵਗੈਰਾ, ਵਾਓ ਨਾਈਸ।
ਲੈਣਾ ਨਹੀਂ ਹੈਗਾ, ਲੈਣਾ ਨਹੀਂ ਹੈਗਾ ਉਹ।
ਆ ਦੇਖੋ ਚੂੜੀਆਂ, ਆ ਸਾਹੇ ਚਿੱਠੀ, ਉਧਰ ਵੀ ਸਾਹੇ ਚਿੱਠੀ, ਸਾਲੀਆਂ ਦਾ ਨਾਕਾ, ਦਿਨ ਸ਼ਗਨਾਂ ਦਾ ਚੜਿਆ, ਖਾਸਾ ਕੁਛ ਆ ਭਾਈ ਜੀ ਇੱਥੇ।
ਨਾਲੀਆਂ ਦਾ
ਹੂੰ ਆ ਵੀ ਸੋਹਣਾ ਸਮਾਨ ਇੱਥੇ ਪਿਆ। ਆ ਵਰਮਾਲਾ ਰਾਹੀਂ ਪਈਆਂ ਇੱਥੇ, ਠੀਕ।
ਇੱਕਾ ਨਾਲਿਆਂ ਦੀ ਗੁੱਛੀ ਆ ਤੇ ਨਾਲਾ ਪਾਉਣੀ ਵੀ
ਆ ਵੀ ਬੜੀ ਸੋਹਣੀ ਆ। ਹੂੰ ਆ ਵੀ ਬਹੁਤ ਸੋਹਣਾ ਦੇਖੋ, ਪਹਿਲਾ ਸੱਦਾ ਨਾਨਕਿਆਂ ਨੂੰ, ਪਹਿਲਾ ਸੱਦਾ ਦਾਦਕਿਆਂ ਨੂੰ, ਕਿਹਨਾਂ ਨੂੰ ਸਾਹੇ ਚਿੱਠੀ ਹੋ ਗਈ, ਇੰਗੇਜਮੈਂਟ ਵਾਲਾ ਪਿਆ ਹੈ ਜੀ।
ਮੇਰੇ ਕੋਲ ਨਾਈਟ ਵਾਲੀ ਤਾਂ ਹੈਗੀ ਮੇਰੀ ਜੀਣ ਵਾਲੀ ਲੈ ਲਈ ਲੈ ਕੇ
ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇੱਥੇ ਅਵੇਲੇਬਲ ਹੈ। ਲੋ ਜੀ ਨਿਕਲ ਗਏ ਸ਼ਾਪਿੰਗ ਕਰਕੇ ਬਾਹਰ, ਟ੍ਰੈਫਿਕ ਬਹੁਤ ਹੀ ਜ਼ਿਆਦਾ।
ਮੰਮੀ ਉਰੀ ਨੂੰ ਕਰ ਲੈ ਜੈਸਮੀਨ ਨੂੰ ਕਹਿ ਦੇ ਥੋੜਾ ਜਿਹਾ।
ਆ ਜਾਓ ਆ ਜਾਓ, ਫੜ ਕੇ ਰੱਖੋ, ਫੜ ਕੇ ਫੜ ਕੇ ਚਲੋ। ਰੁਕੋ ਭਾਈ, ਰੁਕੋ ਰੁਕੋ,
ਹਾਂ ਤੇ ਉਹ ਵੀ ਸੜਕਾਂ ਨਾ ਕੁੜੀ।
ਆ ਚੁੰਨੀ ਤੇਰੀ
ਕੁਛ ਨਹੀਂ ਹੁੰਦਾ, ਮੇਰੀ ਚੁੰਨੀ ਕੁਛ ਨਹੀਂ ਹੁੰਦਾ।
ਹੋਰ ਕਿਤੇ ਉੜਕ ਕੇ ਗਿਰ ਜੂਵੇ।
ਆ ਨਹੀਂ ਅੜਕਦੀ। ਤੇ ਹੁਣ ਪਹੁੰਚ ਗਏ ਆ ਜੀ, ਮਤਲਬ ਰਾਤ ਪਹੁੰਚ ਗਏ ਸੀਗੇ ਘਰ।
ਹੂੰ
ਤੇ ਮਿਲੋ ਇੱਧਰ ਪਾਪਾ ਨੂੰ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਮੈਨੂੰ ਵੀ ਮਿਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਹੀਂ ਇਹ ਪਹੁੰਚ ਨਹੀਂ ਮੈਂ
ਮੈਂ ਤਾਂ ਨਾਲੇ ਰਹਿੰਦਾ ਜੀ, ਡਰਾਈਵਰ ਬੰਦਾ ਮੈਂ।
ਹੂੰ
ਨਹੀਂ, ਗੱਲ ਨਹੀਂ ਮੈਨੂੰ ਸਮਝ ਆਈ ਹੈਗੀ ਵੀ ਰਾਤ ਮੈਂ ਡੀਕਦਾ ਡੀਕਦਾ ਸੌਂਏਗਾ, ਤੁਸੀਂ ਆਏ ਕਿਹੜੇ ਟਾਈਮ ਆ?
ਰਾਤ ਪਤਾ ਕਿੱਥੇ ਗਏ?
ਮੈਨੂੰ ਆਏ ਤਾਂ ਦੱਸੋ ਪਹਿਲਾਂ, ਇਹ ਜਿਹੀ ਕਿਹੜੀ ਗਰਾਰੀ ਫਸ ਗਈ ਸੀ ਤੁਹਾਡੀ?
ਹਾਂ, ਸਾਡੀਆਂ ਗਰਾਰੀਆਂ ਐ ਵੀ ਸਾਨੂੰ ਇੱਕ ਸ਼ਹਿਰ 'ਚ ਸਮਾਨ ਪਸੰਦ ਨਹੀਂ ਆਉਂਦਾ। ਹਾਂ, ਸਾਨੂੰ ਨਹੀਂ, ਮੈਨੂੰ ਤਾਂ ਆ ਜਾਂਦਾ, ਬੀਬੀਆਂ ਭੈਣਾਂ ਨੂੰ ਉਹਨਾਂ ਨੂੰ ਪਸੰਦ ਨਹੀਂ ਆਉਂਦਾ।
ਉਹ ਪਤਾ ਕਾਤੇ ਨਹੀਂ ਆਉਂਦਾ?
ਇਹ ਗਾਹਾਂ ਤੇ ਗਾਹਾਂ ਬਸ ਅਹ, ਸਿਰ ਖੁਰਚੀ ਜਾਂਦੀਆਂ। ਨਹੀਂ, ਪਹਿਲਾਂ ਮੋਰਿੰਡੇ ਫਲਾਣੇ ਦੀ ਹੱਟੀ, ਫਲਾਣੇ ਦੀ ਦੁਕਾਨ, ਟਮਕਾ ਨਹੀਂ ਖਮਾਣ, ਫਲਾਣੇ ਦੇ ਉਹਦੇ ਹੋਟਲ 'ਚ ਰੋਟੀ, ਫਲਾਣੇ ਦੇ ਉਹਦੇ ਸਮਾਨ,
ਹਾਂ ਹਾਂ ਬਟ
ਫੇਰ ਕਦ ਖਰਚਿਆ।
ਫਲਾਣਾ ਆਇਆ ਹੋਈ ਜਾਂਦਾ ਇਹਨਾਂ ਦਾ।
ਪਾਪਾ ਪਤਾ ਕਾਤੇ ਹੁੰਦਾ ਉਹ?
ਹਾਂ,
ਕੁਐਸਚਨ ਆ ਤੁਹਾਡਾ ਹੋਣਾ ਚਾਹੀਦਾ ਵੀ ਕਾਤੇ ਹੁੰਦਾ। ਜਿੰਨੇ ਕੁ ਹੁਣ ਤੁਸੀਂ ਸਮਝ ਲਓ ਸਾਨੂੰ ਦੇਤਾ ਦਸ ਹਜ਼ਾਰ ਰੁਪਇਆ, ਉਹਦੇ ਵਿੱਚ ਮੈਨੇਜ ਕਰਕੇ ਤਾਂ ਸਾਨੂੰ ਅਗਲੇ ਸ਼ਹਿਰ 'ਚ ਜਾਣਾ ਪੈਂਦਾ ਵੀ ਹੁਣ ਪੰਜ ਹਜ਼ਾਰ ਬਚ ਗਿਆ।
ਮਤਲਬ ਬਜਟ ਵਿੱਚ ਰਹਿਣ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂ, ਤੇ ਹੁਣ
ਹੂੰ।
ਨਹੀਂ, ਮੈਂ ਦਸ ਹਜ਼ਾਰ ਤਾਂ ਤੁਹਾਨੂੰ ਦੇ ਕੇ ਭੇਜਿਆ ਨਹੀਂ
ਚੀਜ਼ ਵੈਸੇ ਸਰਸਰੀ ਗੱਲ।
ਗੱਲ ਕਰਦੇ ਹੋ, ਐਗਜ਼ਾਮਪਲ ਦਿੰਨੀ ਆ, ਐਗਜ਼ਾਮਪਲ ਦਿੰਨੀ ਆ। ਬੁਲਾਓ ਤੁਸੀਂ ਵੀ।
ਵੀ ਮੈਂ ਤੁਹਾਨੂੰ ਪੰਜਾਹ ਹਜ਼ਾਰ ਦੇ ਕੇ ਭੇਜਿਆ ਵਾ ਵੀ ਤੁਸੀਂ ਬਜਟ 'ਚ ਰਹਿਣਾ ਚਾਹੋਗੇ ਵੀ ਬਚਾ ਕੇ ਲੈ ਕੇ ਆਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤਾਂ ਆਪਣੀ ਸਮਝਦਾਰੀ ਹੁੰਦੀ ਹੈ ਨੇਤਰ ਬਜਟ ਵਿੱਚ ਰਹਿਣਾ ਦੀ।
ਨੇਤਰ ਕਿਆ ਹੁੰਦਾ?
ਅਹ ਸਰਦਾਰ ਜੀ।
ਅੱਛਾ,
ਮਤਲਬ ਕੋਈ ਗੱਲ ਨਹੀਂ, ਚੱਲੀ ਜਾਂਦਾ।
ਹਾਂ, ਵੀ ਚੀਜ਼ ਉਹ ਪਸੰਦ ਵੀ ਆਉਣੀ ਚਾਹੀਦੀ ਹੈ।
ਹਾਂ
ਚਲੋ ਪੰਜ ਦਸ ਰੁਪਈਏ ਪਿੱਛੇ ਆਪਾਂ ਛੱਡ ਵੀ ਨਹੀਂ ਸਕਦੇ, ਪਹਿਲੀ ਤਾਂ
ਹਾਂ
ਨਾ ਸਾਡੀ ਤਾਂ ਨਹੀਂ ਪਸੰਦ ਜਿਹੜੀ ਆ ਗਈ, ਇਹ ਤਾਂ ਗਾਉਂ ਵੱਡੂ ਕਰ ਦਿੰਦੀਆਂ ਵੀ ਬਸ ਛੱਡ ਦੋ, ਬਸ ਰੱਖ ਦੋ ਇਹਨਾਂ ਨੂੰ ਇੱਧਰ, ਇਹ ਸਾਡਾ ਹੈ ਸਮਾਨ, ਸਾਡਾ ਹੈ, ਤੁਹਾਡਾ ਨਹੀਂ ਹੈਗਾ ਇਹ।
ਗੱਲ ਇਹ ਹੈ। ਫਿਰ ਇਹ ਤਾਂ ਵੀ ਕਿ ਹੁਣ ਹੋ ਜਾਂਦਾ।
ਇਹ ਤਾਂ ਹੈ,
ਹਾਏ, ਇਹ ਕਿਵੇਂ ਕਰਦੇ?
ਇਹ ਤਾਂ ਹੁਣ
ਚੱਲ ਕੋਈ ਨਹੀਂ, ਵਧੀਆ, ਖੁਸ਼ੀ ਖੁਸ਼ੀ ਸ਼ਾਪਿੰਗ ਦਾ ਕੰਮ ਚੱਲ ਰਿਹਾ, ਬਹੁਤ ਵਧੀਆ।
ਹਾਂ, ਇਹ ਗੱਲ ਤਾਂ ਉਹੀ ਆ।
ਤੇ
ਕਰਮਾਂ ਵਾਲੇ ਅਸੀਂ ਵਿਆਹ ਦੀ ਸ਼ਾਪਿੰਗ ਕਰ ਰਹੇ ਹਾਂ, ਮੰਨ ਲਓ
ਬਸ ਬਸ
ਹੂੰ।
ਹੁਣ
ਆਹ ਗੱਲ ਆ।
ਬਸ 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 ਬਸ।
ਇਹ ਕਰਮ ਵਾਲੇ ਹੈਗੇ ਜੀ, ਹੁਣ ਕਰਮ ਕਰਮ ਖੁੱਲਣੇ ਹੁਣ ਖੰਨੇ ਸ਼ਹਿਰ 'ਚ ਜਾ ਕੇ ਇੱਕ ਅੱਧੇ ਦਿਨ 'ਚ ਫੇਰ ਹੁਣ ਹੁਣ ਖੰਨਾ ਸ਼ਹਿਰ ਰਹਿ ਗਿਆ, ਫਿਰ ਇੱਕ ਸ਼ਹਿਰ ਰਹਿ ਜਾਣਾ ਅੰਬਾਲਾ।
ਉੱਥੇ
ਅੰਬਾਲੇ ਦਾ ਮੇਰੀ ਲੱਗਦਾ ਨਹੀਂ ਵੀ, ਮੈਨੂੰ ਲੱਗਦਾ ਉਹ ਤਾਂ ਪਹਿਲਾਂ ਪਹਿਲਾਂ ਇਹਨਾਂ ਦਾ ਕੰਮ ਮੁਕੰਮਲ ਹੋ ਜਾਊਗਾ
ਖੰਨੇ ਸ਼ਹਿਰ ਰਵਿੰਦਰ ਦੀ ਡਿਊਟੀ ਲੱਗੀ ਵੀ ਮਾਸੀ ਨਾਲ।
ਵੀ, ਮੈਨੂੰ ਲੱਗਦਾ ਨਹੀਂ ਵੀ ਫਿਰ ਅੰਬਾਲੇ ਦੀ ਡਿਊਟੀ ਕਿਸੇ ਹੋਰ ਤੇ ਨਾ ਲਵਾ ਲਿਓ ਕਿਤੇ।
ਉਹ ਐ ਬੋਲੋ ਪੁੱਤ, ਮੈਂ ਦੱਸਾਂ
ਉਧਰ ਮਾਮੇ ਦਾ ਮੁੰਡਾ ਪ੍ਰਿੰਸ ਆ ਜਾਵੇ, ਉਹਨੂੰ ਕਹਦੇ ਵੀ ਅੰਬਾਲੇ ਨੂੰ ਲੈ ਕੇ ਚਲੋ, ਵੀ ਗੱਲੇ ਹੀ ਘਮਾਉਣੀ ਆ।
ਨਾ ਨਾ, ਤੇਰੀ ਲਾਵਾਂਗੇ, ਤੂੰ ਟੈਨਸ਼ਨ ਕਾਹਤੇ ਲੱਤੀ ਹੈ, ਤੇਰੀ ਉਹ
ਨਾ ਨਾ,
ਬਸ
ਲਾਵਾਂਗੇ,
ਤੁਹਾਨੂੰ ਫ੍ਰੀ ਥੋੜੀ ਰਹਿਣ ਦੇਣਾ ਸੀ।
ਯਾਰ,
ਨਾ ਮੈਂ ਕਣਕ ਕੁਣਕ ਬੀਜਦਾ।
ਤੇਰੀ ਉਹ ਲਾਉਂਗੇ, ਤੂੰ ਟੈਨਸ਼ਨ ਨਾ ਲੈ।
ਆ ਦੇਖੀ ਕਿਆ ਕਰ ਜਾਂਦੇ ਲੈ।
ਮੈਂ ਹੁਣ ਦੇਖ ਕੇ ਹਟਿਆ, ਘੱਟੋ ਘੱਟ ਇਹਨੂੰ ਤਿੰਨ ਜਾਂ ਚਾਰ ਮਿੰਟਾਂ 'ਚ ਢਿੱਡ ਭਾਰ ਪਾਉਣਾ ਪਏਗਾ ਨਾ।
ਇਹ ਵੀ ਹਾਂ
ਮੈਂ ਇੱਕ ਡਾਕਟਰ ਦੀ ਇੰਟਰਵਿਊ ਦੇਖੀ ਸੀ,
ਜ਼ਰੂਰੀ ਹੈ।
ਹਾਂ, ਹੁਣ ਸੁਣਦੇ ਤੇ
ਮੈਂ ਬੱਚਿਆਂ ਬਾਰੇ ਮਤਲਬ ਪੂਰੀ ਆਪਣੀ ਉਹ ਕਰ ਰਿਹਾ, ਉਹ ਕਹਿੰਦੇ ਵੀ ਘੱਟੋ ਘੱਟ ਇਹਦਾ ਧਿਆਨ ਰੱਖਣਾ ਪੈਣਾ, ਇਹਦੇ ਗੈਸ ਵੀ ਨਹੀਂ ਬਣੂਗੀ, ਇਹਦਾ ਸਿਰ ਵੀ ਗੋਲ ਹੋਊਗਾ, ਹੈ ਇਹ ਲੋਊਗਾ ਵੀ ਨਹੀਂ।
ਨਹੀਂ ਮੁੱਦੇ ਜਿਵੇਂ ਤੁਸੀਂ ਸਰਾਣੇ ਪਰ ਪਾਉਨੇ ਆ।
ਹੂੰ
ਹਾਂ, ਸਰਾਣੇ ਪਰ ਆ ਪੱਟ ਪਰ ਪਾ ਲਓ ਕਹਿੰਦਾ ਚਾਹੇ।
ਹਾਂ ਹਾਂ
ਹਾਂ, ਮਤਲਬ ਵੀ ਬੱਚੇ ਨੂੰ ਟਮੀ ਟਾਈਮ ਦੇਣਾ ਚਾਹੀਦਾ ਜ਼ਰੂਰ, ਵੀ ਉਹਦੇ ਉਹਦੇ ਢਿੱਡ ਦੇ ਭਾਰ ਬੱਚੇ ਨੂੰ ਪਾਉਣਾ ਬਹੁਤ ਜ਼ਰੂਰੀ ਹੈ। ਹੁਣ ਸਿਸਟਮ
ਹੂੰ, ਮੰਮੀ ਵੀ ਇੱਕ ਬਹੁਤ ਸੋਹਣਾ ਇਲਾਜ ਕਰਦੀ ਹੁੰਦੀ ਘਰੇਲੂ, ਉਹਦੇ ਨਾਲ ਵੀ ਇਹਨੂੰ ਬੜੀ ਛੇਤੀ ਫਰਕ ਪੈਂਦਾ।
ਉਹ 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 ਵੀ ਠੀਕ ਹੈ, ਐਕਸਰਸਾਈਜ਼ ਜ਼ਰੂਰੀ ਹੈ।
ਹੂੰ ਹੂੰ
ਜਿਹੜੀ ਮਤਲਬ ਜਦ ਬੱਚਾ ਐ ਪੈਂਦਾ, ਹੁਣ ਆਪਾਂ ਸਿੱਧੀ ਪਾ ਰੱਖਦੇ ਹਾਂ ਤਾਂ ਰੀੜ੍ਹ ਦੀ ਹੱਡੀ ਉਹਦੀ ਸਿੱਧੀ ਹੋ ਰਹਿੰਦੀ, ਜਾਂ ਉਹਨੇ ਪੁੱਠੀ ਪੈਣਾ ਤਾਂ ਉਹਨੇ ਐਂ ਗਰਦਨ ਵੀ ਚੱਕਣੀ, ਜਿਵੇਂ ਹੁਣ ਇਹ ਚੱਕਦੀ ਹੈ, ਤਾਂ ਰੀੜ੍ਹ ਦੀ ਹੱਡੀ ਦੂਜੀ ਸਾਈਡ ਨੂੰ ਵੀ ਝੁਕਾਅ ਪੈਂਦਾ ਉਹਦਾ।
ਹਾਂ, ਸਾਰਾ ਸਰੀਰ ਹਿੱਲਣਾ ਇਹਦਾ। ਹਾਂ,
ਐਕਸਰਸਾਈਜ਼ ਐਕਸਰਸਾਈਜ਼ ਹੁੰਦੀ ਸਾਡੀ ਹਾਕ ਗੁਣ ਦੀ, ਬਹੁਤ ਖਾ ਬਣਾਉਣਾ ਹੈ ਸਾਡਾ।
ਅੱਠ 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 ਅੱਠ।
ਹਾਏ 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 ਹਾਏ,
ਹਰਗੁਣ ਓਏ ਦੇਖੀ ਲੈ।
ਆ ਲੈ ਕੋਕ ਜਾ ਕੋਕ ਜਾ ਕੋਕ ਜਾ ਉਹ ਨਹੀਂ, ਉਹ ਠੰਡੀ ਹਵਾ ਚੱਲਦੀ, ਮੈਂ ਟਾਟਾ ਤਾਂ ਕੋਲ ਕੋਣਾ ਮੈਂ।
ਨਹੀਂ ਮੈਨੂੰ ਤੁਸੀਂ ਉਹ- ਚੱਲ ਹੁਣ ਛੱਡ, ਮੈਂ ਕਿਆ ਪੁੱਛਾਂ ਤੁਹਾਨੂੰ, ਕੁਛ ਨਹੀਂ ਸਮਝ ਲੱਗਦੀ
ਨਹੀਂ ਪੁੱਛੋ,
ਕਿਆ
ਹੈਂ।
ਅਸੀਂ ਜਵਾਬ ਦਵਾਂਗੇ।
ਵੀ ਤੁਸੀਂ ਜਵੈਲਰੀ ਜਬੂਲਰੀ ਵਾਲੀ ਦੁਕਾਨ 'ਚ ਗਈਆਂ ਹੋਈਆਂ ਤੀਆਂ।
ਹੂੰ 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 ਹੂੰ
ਉੱਥੇ ਲੈ ਕੇ ਨਹੀਂ ਆਂਦੀ ਹੈ ਹਲੇ, ਉਹ ਥੋੜੀ ਜਿਹੀ ਪ੍ਰੋਬਲਮ ਜੀ ਹੋ ਗਈ ਤੇ ਦੇਖ ਕੇ ਆਏ ਆ।
ਅੱਛਾ, ਪੰਤਾਲੀ ਸੌ ਰੁਪਏ ਮੈਂ ਤੁਸੀਂ ਮੇਰੇ ਗੂਗਲ ਪੇ ਵੀ ਕਰਤਾ, ਜਵੈਲਰੀ ਲਿਆਉਂਦੀ ਨਹੀਂ।
ਜਵੈਲਰੀ ਨਹੀਂ ਨਾ ਲੈ ਕੇ ਆਂਦੀ, ਹੋਰ ਕੁਛ ਤਾਂ ਲੈ ਕੇ ਆਂਦਾ ਹੈ।
ਅੱਛਾ ਫੇਰ ਠੀਕ ਹੈ। ਮੈਨੂੰ ਤਾਂ ਐਵੇਂ ਮਾ ਤੁਸੀਂ ਸਮਾਨ ਸਮੂਨ
ਨਾ ਜਵੈਲਰੀ ਵਾਲੀ ਦੁਕਾਨ ਦੇ ਵਿੱਚ ਤੇ ਹੋਰ ਕੁਝ ਵੀ ਮਿਲ ਜਾਂਦਾ ਫਿਰ ਤਾਂ
ਹਾਂਜੀ,
ਜਿਵੇਂ ਲਿਪਸਟਿਕਾਂ ਹੋ ਗਿਆ,
ਕੱਲੀ ਪਾਪਾ ਇੱਕ
ਉਹ
ਨੇਲ ਪਾਲਿਸ਼ ਹੋ ਗਈ,
ਉਹ ਵਿੱਕੀ ਜਵੈਲਰੀ ਦੀ ਦੁਕਾਨ ਨਹੀਂ ਹੁੰਦੀ, ਉਹ ਮਨਿਆਰੀ ਦੀ ਦੁਕਾਨ ਹੁੰਦੀ
ਜਵੈਲ, ਅੱਛਾ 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 ਅੱਛਾ।
ਉਹ ਸਾਰਾ ਕੁਝ ਉੱਥੇ ਤਾਂ ਜਿਹੜੀ ਦੁਕਾਨ 'ਚ, ਮੇਰੀ ਗੱਲ ਸੁਣੋ, ਜਿਹੜੀ ਦੁਕਾਨ 'ਚ ਬੜੀਆਂ ਉੱਥੇ ਹੀ ਵਿਆਹ ਦੇ ਕਾਰਡ, ਯੇ ਵੋ,
ਆ ਜਵੈਲਰੀ।
ਸਭ ਕੁਛ ਤਾਂ ਮੰਮੀ ਉੱਥੇ
ਗੱਬੇ ਐਡੇ ਐਡੇ ਸਾਰਾ ਕੁਝ, ਪਰਾਂਦੀਆਂ ਕਿਆ, ਜਵੈਲਰੀ ਕਿਆ, ਨੇਲ ਪਾਲਿਸ਼ਾਂ ਕਿਆ, ਸਾਰਾ ਕੁਝ ਪਿਆ ਤਾ।
ਉਹ ਉਹ ਵੀ ਗੱਲ ਹੈਗੀ ਵੈਸੇ ਦੀ।
ਦੇਖ ਲਓ।
ਮੈਂ ਦੂਸਰੇ
ਬ੍ਰਾਈਡਲ ਪਰਸ ਕਿਆ, ਦੂਏ ਪਰਸ ਕਿਆ, ਮੈਂ ਕੋਈ ਚੀਜ਼ ਹੈ ਉਹਨੂੰ ਦੀ ਜਿਹੜੀ ਨਹੀਂ ਦੀ ਉੱਥੇ। ਮੈਂ ਤਾਂ ਫਿਰ ਵਾਪਸ ਮੁੜਿਆ ਉੱਥੇ ਤੇ ਮੈਂ ਵੀ ਹੁਣ ਤੁਸੀਂ ਉਹ ਇੱਥੇ ਮੱਥਾ ਮਾਰੀ ਕਰੋ। ਉੱਥੇ ਕੁੜੀਆਂ ਕੁੜੀਆਂ ਦੇ ਕੱਪੜੇ ਵਾਲੇ ਬੰਦਿਆਂ ਕੋਲ ਤਾਂ ਬਹਿ ਜਾਂਦਾ ਜਿੱਥੇ ਕੱਪੜੇ ਖਰੀਦਦੇ, ਉਹਨੂੰ ਇਸ਼ਾਰਾ ਵੀ ਕਰ ਦਿੰਦਾ ਬਾਈ ਖਿੱਚ ਕੰਮ ਨੂੰ ਥੋੜਾ ਜਿਹਾ ਖਿੱਚ। ਉਹ ਕਿਸੇ ਕੁੜੀ ਤੇ ਉਹਨੂੰ ਧੀ ਭੈਣ ਨੂੰ ਕਿਆ ਇਸ਼ਾਰਾ ਕਰੂੰਗਾ ਵੀ ਖਿੱਚ ਕੰਮ, ਅਗਲਾ ਉਹ ਹੋਰੇ ਪਾਸੇ ਨੂੰ ਗੱਲ ਲੈ ਜਾਵੇ ਤੇ ਉਹੀ ਆਪਾਂ ਤਾਂ ਫਿਰ ਖਿਸਕ ਕੇ ਆਏ ਉੱਥੇ ਤੇ ਆਪਣੀ ਵੀ ਚਲੋ ਗੱਡੀ 'ਚ ਬਹਿੰਦੇ ਜਾ ਕੇ। ਪਰ ਲਾ ਤਾਂ ਨਾ ਉੱਥੇ ਪੌਣਾ ਘੰਟਾ, ਪੌਣੇ ਘੰਟੇ 'ਚ ਬ- ਮੈਂ ਸ਼ੁਕਰ ਮਨਾਇਆ ਮੈਂ ਗੱਡੀ 'ਚ ਬੈਠੇ ਨੇ, ਮੈਂ ਤਾਂ ਵੀਡੀਓ ਨਿਕਲਣ ਲਾਈ ਵੀ ਤੀ। ਹਾਂ ਮੈਂ ਵੀ ਸ਼ੁਕਰ ਆ ਜੇ ਆ ਗਈਆਂ। ਜਾਂ ਸੰਦੀਪ ਨੇ ਆ ਕੇ ਮੈਨੂੰ ਕਹਿੰਦੀ ਕਹਿੰਦੀ ਮੈਂ ਪੰਤਾਲੀ ਸੌ ਰੁਪਏ ਦੇ, ਹਜੇ ਜਵੈਲਰੀ ਤਾਂ ਬਹੁਤ ਮਹਿੰਗੀ ਸੀ। ਮੈਂ ਕਿਹਾ ਫਿਰ ਤੁਸੀਂ ਲੈ ਕੇ ਕਿਆ ਆਏ ਜਵੈਲਰੀ ਮਹਿੰਗੀ ਸੀ।
ਓ ਓ ਬਸ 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 ਬਸ
ਆਈਓ ਆ ਮਹਿੰਗਾਈਆਂ
ਹਾਂ
ਬਸ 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 ਬਸ।
ਭਾਈ, ਆਈਓ ਲਿਪਸਟਿਕਾਂ ਲੈ ਕੇ ਆਂਦੀਆਂ, ਉਹੀ ਤਿੰਨ ਤਿੰਨ ਚਾਰ ਚਾਰ ਸੌ ਨੂੰ ਮਿਲੀਆਂ। ਉਹ ਵਧੀਆ ਚ ਲੈਣੀ ਆ ਜੇ ਫਿਰ ਤਾਂ ਆਈਓ ਕੁਛ ਆ, ਜੇ ਉਹ
ਹੂੰ
ਨਾ ਨਾ ਵਧੀਆ।
ਬੇਕਾਰ ਲੈਣੀ ਫਿਰ ਤਾਂ ਦਸ ਰੁਪਏ ਦੀ ਪਈ ਆ।
ਪਤਾ ਹੀ ਹੈ ਚਾਚੇ ਨੂੰ ਆਪਾਂ।
ਮੇਰੀ ਗੱਲ ਸੁਣ, ਜਿਹੇ ਜਿਹਾ ਸਮਾਨ ਤੈਂ ਲੱਤਾ ਉਦਾਂ ਦਾ ਹੀ
ਇਹਨੂੰ ਵੀ ਦਵਾਇਆ ਡਿੰਪਲ, ਮੈਂ ਉਹੀ ਤਾਂ ਕਹਿਣੀ ਆ ਤੁਹਾਨੂੰ।
ਬਸ, ਠੀਕ ਹੈ ਨਾ, ਉਦਾਂ ਦੀ ਇਹਦੀ ਪਸੰਦ ਦੇ ਸੂਟ ਆ। ਕੋਈ ਆਪਣੇ ਮਨ ਦੇ ਵਿੱਚ ਕੋਈ ਵਾਹਿਗੁਰੂ ਦੀ ਕਿਰਪਾ ਨਾਲ ਨਾ ਫਰਕ ਆਵੇ ਨਾ ਹੈਗਾ,
ਬਸ
ਨਾ ਰੱਖਣਾ ਹੈ।
ਨਾ ਰੱਖਣਾ ਹੀ ਕਿਸੇ ਪ੍ਰਤੀ ਵੀ ਨਹੀਂ ਹੈਗਾ, ਕਿਸੇ ਪ੍ਰਤੀ ਵੀ ਨਹੀਂ ਹੈਗਾ।
ਮਾਸੀ ਨੇ ਜਦ ਕਹਿਤਾ ਭਾਈ ਉਂਗਲੀ ਲਾ ਕੇ ਦੱਸ ਦੇ।
ਇਹ ਵੀ ਨਹੀਂ ਹੈਗਾ ਵੀ ਚੱਲ ਸਾਡੇ ਮਾਮੇ ਦੀ ਕੁੜੀ ਹੈ, ਕੋਈ ਹੋਰ ਧੀ ਭੈਣ ਸਾਨੂੰ ਮਿਲ ਜਾਵੇ, ਕੋਈ ਪਰ ਸਾਡੇ ਮਨ ਦੇ ਵਿੱਚ ਆਏ ਹੋ ਨਹੀਂ ਨਾ
ਹੂੰ
ਹੂੰ
ਵਾਹਿਗੁਰੂ ਆ ਜਾਏ ਉਹਦੇ ਬਕਾਰ ਚ ਕਿਤੇ ਸਾਨੂੰ।
ਕਦੇ ਲੈ ਕੇ ਜਾਵੇ ਸਾਨੂੰ, ਇਹੀ ਤਾਂ ਅਰਦਾਸ ਹੁੰਦੀ ਹੈ।
ਲੈ ਕੇ
ਹਾਂ ਵੀ ਇਹੋ ਜਿਹੇ ਉਹਦੇ ਤੇ ਸਾਡੇ ਮਨ ਦੇ ਵਿੱਚ ਕੋਈ ਆਵੇ।
ਵਾਹਿਗੁਰੂ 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 ਵਾਹਿਗੁਰੂ।
ਇਹਨੇ ਹੁਣ ਦੁੱਧ ਪੀਣਾ ਹੋਣਾ, ਹੁਣ ਸੰਦੀਪ ਨੇ ਇਹਨੂੰ ਰੋਂਦੀ ਨੂੰ ਸੁਣੀ ਜਾਣਾ।
ਹੂੰ
ਇਹਨਾਂ ਦੀ ਹੋ ਗਈ ਜੀ ਲੜਾਈ, ਸੰਦੀਪ ਔਰ ਭਾਬੀ ਜੀ ਦੀ ਲੜਾਈ ਹੋਈ ਆ ਏਦਾਂ।
ਕਦੇ
ਹਰਗੁਣ ਸਵੇਰੇ ਸੰਦੀਪ ਕੋਲ ਗਈ, ਇਹ ਮਗਰੇ ਚੱਲ ਗਏ, ਮੈਨੂੰ ਫੜਾ ਦੇ, ਮੈਂ ਨਹੀਂ ਚੱਕੀ। ਉਹ ਕਹਿੰਦੀ ਵੀ ਸਾਰੀ ਰਾਤ ਤੇਰੇ ਕੋਲੇ ਪਈ ਤੀ, ਵੀ ਤੂੰ ਸੰਭਾਲ ਲੈਂਦੀ ਇਹਨੂੰ, ਚੱਲ ਸੰਭਾਲੀ ਵੀ ਇਹਨਾਂ ਨੇ ਵੀ ਤੁਹਾਡੇ ਕੋਲ ਤੇ ਉਹ ਮੈਨੂੰ ਇਹ ਖੋਹ ਲਿਆ।
ਹੂੰ
ਉਹਨੇ ਮੈਨੂੰ ਜਦੇ ਕਹਿਤਾ, ਕਹਿੰਦੀ ਅੱਜ ਦੀਦੀ ਉਹ ਦੇਖੂਗੀ ਸਾਰੀ ਦਿਹਾੜੀ ਹਰਗੁਣ ਨੂੰ, ਮੈਂ ਕੰਮ ਕਰੂੰਗੀ ਸਾਰੇ, ਦੁੱਧ ਵੀ ਪਿਲਾਊਗੀ ਦੀਦੀ ਉਹ ਤੇ ਨਲਾਉਂਗੀ ਵੀ ਦੀਦੀ ਉਹ ਇਹਨੂੰ, ਇਹਦੀ ਵਰਦੀ ਦੀ ਜਿਹੜੀ ਇਹਦੀ ਉਹ ਕਰਨੇ ਵਾਲੀ ਲੱਲਾ ਭੱਬਾ ਉਹ ਵੀ ਕਰੂਗੀ।
ਹੂੰ
ਚੱਲ ਤੈਨੂੰ ਮਤਲਬ ਹੁਣ ਤਾਂ ਮੈਨੂੰ ਦੱਸਤਾ, ਬਹੁਤ ਬਹੁਤ ਧੰਨਵਾਦ ਆ ਤੇਰਾ, ਮੈਂ ਹੀ ਕਰੂੰਗੀ ਹੁਣ।
ਹਾਂ ਹਾਂ ਚਲੋ ਠੀਕ ਆ, ਠੀਕ ਆ। ਹੁਣ ਹੁਣ ਦੁੱਧ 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 ਨਾ ਨਾ ਤੁਸੀਂ ਕਰਿਆ ਹੁਣ ਕਰੋ, ਦੁੱਧ ਦੁੱਧ ਮੰਗਦੀ ਆ ਉਹ, ਦੁੱਧ ਮੰਗਦੀ ਆ ਉਹ, ਤਾਂ ਕਰਕੇ ਫਿਰ ਹੁਣ ਇਹਨੂੰ
ਮੈਂ ਹੱਦ ਹੋ ਗਈ, ਮੈਂ ਨਿਆਣਿਆਂ ਦਾ ਕਰਿਆ ਹੀ ਨਹੀਂ। ਕੋਈ ਨਹੀਂ, ਮੈਂ ਪਿਲਾ
ਮੈਂ
ਦੁੱਧ ਲਿਆ ਦਿਓ।
ਦਾਂ।
ਫੀਡ ਕਰਾਉਂਦੀ ਆ ਇਹਨੂੰ ਮਾੜਾ
ਹਾਂ
ਹਾਂ
ਜਾ ਤਾਂ ਕਰਕੇ।
ਹਾਂ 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 ਚਲੋ ਜੀ, ਠੀਕ ਆ ਜੀ, ਫਿਰ ਮਿਲਦੇ ਕਿਸੇ ਹੋਰ ਬਲੌਗ ਦੇ ਵਿੱਚ।
ਮਿਲਦੇ ਆ ਜੀ ਤੁਹਾਨੂੰ ਫਿਰ।
ਪਤੇ ਜਮਾ ਦੇ।
ਫਿਰ ਅਸੀਂ ਫਿਰ।
ਉਹਦੇ ਉਹਦੇ ਸੌਂਦੀ ਹੋਣੀ।
ਨਾ ਫੇਰ ਟਿਕਦੀ ਉਹ ਨੀ, ਫੇਰ ਨੀ ਟਿਕਦੀ
ਫੇਰ ਨਹੀਂ ਤਾਂ ਜੀ ਇਹਨੇ ਸੋਣਾ।
ਹੂੰ।
ਇਹ।
ਹਾਂ,
ਜਿਹਨੇ ਪੇਟ ਪੇਟ ਦਾ ਹੋ ਜਾਵੇ ਨਾ ਥੋੜਾ ਜਿਹਾ ਉੱਪਰ ਥੱਲੇ, ਫੇਰ ਤਾਂ ਟੀ ਟੀ ਜੀ ਕਰੀ ਹੋ ਜਾਂਦੀ ਹੈ।
ਹਾਂ, ਉਹੀ ਤਾਂ ਹੈ, ਬੱਚਾ ਬਿੱਲੇ ਵੀ
ਸਵੇਰੇ ਇਹਦਾ ਡਾਈਪਰ ਲੀਕ ਹੋਇਆ, ਹਿੱਲਦੀ ਤੀ ਇਹ ਤਾਂ ਹੀ ਟੰਗ ਟੰਗ ਕਰੀ ਜਾਵੇ।
ਹਾਂ।
ਫਿਰ ਚੇਂਜ ਕਰਿਆ, ਫਿਰ ਜਮਾਂ ਹੀ ਟੀਕੇ ਪੈ ਗਈ, ਦੇਖ ਲਓ।
ਨਹੀਂ ਮਾਮੀ, ਚਾਹ ਨਹੀਂ ਪੀਣੀ।
ਹੂੰ।
ਚਾਹ ਫਿੱਕੀ ਪੀਣੇ ਵਾਲਾ ਕੋਈ।
ਮੈਨੂੰ ਪਿਲਾ ਦੇ ਫਿੱਕੀ ਫਿੱਕੀ ਚਾਹ ਪੀਊਂਗਾ ਮੈਂ।
ਆਪਣਾ ਨਹੀਂ, ਆਪਣਾ ਗੁਰਦਾਸ ਤੋਂ ਬਾਹਰ ਆਪਾਂ ਨੇ ਤਾਂ ਲੱਸੀ ਦਾ ਗਲਾਸ ਇੱਕ ਪੀ ਲਿਆ, ਤਸੱਲੀ ਆ ਹੁਣ ਨੀਚੋ ਆ। ਰਾਤ ਦੇ ਪ੍ਰਸਾਦੇ ਪਏ ਤੇ ਤਿੰਨ ਆਪਾਂ ਨੇ ਛਕ ਲਏ, ਹੁਣ ਕੋਈ ਟੈਨਸ਼ਨ ਨਹੀਂ ਹੈਗੀ ਬਸ।
ਮੈਂ ਤਾਂ ਆਪ ਹਲੇ ਰੋਟੀ ਖਾਣੀ ਆ।
ਨਜ਼ਾਰੇ ਲੈ ਲਏ ਆਪਣੇ, ਲਈ ਜਾਓ ਜ਼ਿੰਦਗੀ ਦੇ।
ਜ਼ਿੰਦਗੀ ਦੇ ਰੰਗ ਸੱਜਣਾ, ਅੱਜ ਹੋਰ ਤੇ ਕੱਲ ਨੂੰ ਹੋਰ।
ਹਾਂ,
ਹੂੰ।
ਜ਼ਿੰਦਗੀ ਦੇ ਰੰਗ ਸੱਜਣਾ।
ਇਹ ਤਾਂ ਹੈ, ਕਿਤੇ ਸੁੱਖੀ ਕਿਤੇ ਗਮੀ, ਇਹ ਚੱਲੀ ਹੋ ਜਾਣਾ ਜ਼ਿੰਦਗੀ ਦੇ ਵਿੱਚ। ਚੱਲ।
ਅੱਜ ਮੌਸਮ ਦੇ ਵਿੱਚ ਖਾਸਾ ਫਰਕ ਪਿਆ ਹੋਇਆ, ਠੰਡ ਠੰਡੀ ਹਵਾ ਚੱਲਦੀ ਹੈ ਥੋੜ੍ਹੀ ਥੋੜ੍ਹੀ।
ਹਾਂ, ਠੰਡੀ ਹਵਾ ਚੱਲਦੀ, ਉੱਪਰ ਵੀ ਨਾਰਮਲ ਜੀ ਬੱਦਲਬਾਈ ਜੀ ਘੁੰਮ ਰਹੀ ਹੈ।
ਉਹ ਵੀ ਵਿੱਕੀ, ਮੈਨੂੰ ਉਹ ਤਾਂ ਹੁਣ ਪਤਾ ਲੱਗਿਆ ਵੀ ਹਾਂ ਥਪੜਾ ਥਪੜੀ ਦੀ ਵੀ ਗੇਮ ਹੁੰਦੀ ਆ।
ਥਪੜਾ ਥਪੜੀ ਦੀ ਵੀ ਹੁੰਦੀ ਆ।
ਹੁੰਦੀ ਆ ਫਿਰ। ਉਹ ਸਾਡੇ ਚਮਕੌਰ ਸਾਹਿਬ ਦਾ ਮੁੰਡਾ ਜਿੱਤਿਆ ਨਹੀਂ ਹੈਗਾ।
ਹਾਂ
ਹਾਂ, ਮੈਂ ਵੀ ਉਹੀ ਦੇਖਦੀ ਸੀ ਵੀ ਉਹ ਮੁੰਡੇ ਦੇ, ਹਾਂ,
ਵੀ ਥੱਪੜ ਮਾਰਨੇ ਇੱਕ ਦੂਜੇ ਦੇ।
ਹਾਂ
ਵੀ ਉਹ ਮੁੰਡੇ ਨੇ ਐਸਾ ਥੱਪੜ ਮਾਰਿਆ ਬਈ।
ਜੁਝਾਰ ਸਿੰਘ ਆ ਉਹਦਾ ਨਾਮ,
ਹੂੰ
ਹਾਂ
ਚਮਕੌਰ ਸਾਹਿਬ ਦਾ।
ਹਾਂ, ਅੰਗਰੇਜ਼। ਮੈਂ ਤਾਂ ਪਤਾ ਹੀ ਨਹੀਂ ਹੈਗਾ ਵੀ ਇਹਨਾਂ ਦੀ ਵੀ, ਇਹਦੀ ਵੀ ਗੇਮ ਹੁੰਦੀ ਆ।
ਹੁੰਦੀ ਹੈ, ਥੱਪੜਾ ਥੱਪੜੀ ਦੀ ਗੇਮ ਹੁੰਦੀ ਹੈ।
ਬਾਬਾ ਫਿਰ ਉਹ ਬੰਦਾ ਜਿੱਤਿਆ ਕਿਵੇਂ, ਵੀ ਸਭ ਨਾਲ ਜ਼ੋਰ ਕੇ ਮਾਰਿਆ ਜਿਹਦੇ?
ਹੂੰ।
ਜ਼ੋਰ ਕੇ ਥੱਪੜ ਮਾਰਨਾ ਮਤਲਬ ਇਹ ਐਸਾ ਹਿਸਾਬ ਨਾਲ ਥੱਪੜ ਮਾਰਨਾ ਵੀ ਪੈਰ ਪੈਰ ਨਾ ਪੱਟ ਹੋਵੇ। ਜਿਹਦਾ ਪੈਰ ਪੱਟ ਹੋ ਗਿਆ, ਸਮਝ ਲੈ ਵੀ ਉਹ ਹਿੱਲ ਗਿਆ।
ਅੱਛਾ।
ਹਾਂ।
ਅੱਛਾ।
ਪੈਰ ਕਦੋਂ ਪੱਟ ਹੋਗੇ? ਜੇ ਥੱਪੜ ਵੱਜਣਾ ਹੈ ਜੀ ਜ਼ੋਰ ਕੇ, ਦਿਮਾਗ ਨੇ ਹਿੱਲ ਜਾਣਾ। ਜਾਂ ਦਿਮਾਗ ਦਾ ਬੈਲੈਂਸ ਖਰਾਬ ਹੋ ਗਿਆ ਤਾਂ ਬੋਡੀ ਦਾ ਤਾਂ ਆਪੇ ਖਰਾਬ ਹੋਣਾ ਫਿਰ।
ਹਾਂ ਹਾਂ।
ਹਾਂ, ਆ ਕੰਮ ਆ।
ਇਹ ਇੰਨਾ ਵੀ ਬੰਦਾ ਕਿੱਕਣਾ ਥੱਪੜ ਖਾਈ ਜਾਊਗਾ।
ਖਾਂਦੇ ਆ ਉਹ, ਗੇਮ ਹੈ ਇਹ।
ਗੇਮ ਆਈ ਉਹਨਾਂ ਦੀ।
ਇਹਦੀ ਐਕਸਰਸਾਈਜ਼ ਕਿਵੇਂ ਹੁੰਦੀ ਹੋਣੀ ਆ?
ਪ੍ਰੈਕਟਿਸ ਵੀ ਬਹੁਤ ਹੁੰਦੀ ਹੋਣੀ ਆ ਇਹਨਾਂ ਦੀ ਤਾਂ।
ਰੋਜ਼ ਹੀ ਥੱਪੜ ਚੱਲਦਾ ਹੋਣਾ ਫਿਰ ਤਾਂ ਐਕਸਰਸਾਈਜ਼ ਨੂੰ।
ਹਾਂ, ਮੂੰਹ ਲਾਲ ਹੀ ਰਹਿੰਦਾ ਹੁਣ।
ਉਹਨੇ ਥੱਪੜ ਖਾ ਕੇ ਫੇਰ ਵੀ ਮੁੱਛਾਂ ਨੂੰ ਤਾਣ ਦਿੱਤਾ, ਮੁੱਛਾਂ ਐਨ ਮਰੋੜੀਆਂ ਉਹਨੇ।
ਹੂੰ।
ਕਹਿੰਦਾ ਲੈ ਹੁਣ ਮੇਰੀ ਵਾਰੀ ਆ।
ਹੂੰ ਜੁਝਾਰ ਜੁਝਾਰ।
ਹਾਂ।
ਮੁੱਛਾਂ ਨੂੰ ਮਰੋੜ ਦੇ ਕੇ ਫਿਰ- ਫਿਰ ਉਹਦੇ ਮਾਰਿਆ, ਫਿਰ ਉਹਦੇ ਚੱਕਿਆ, ਉਹਦੇ ਘੁੰਮਦਾ ਤਾਂ ਆਲੇ ਦੁਆਲੇ ਨੂੰ।
ਬਈ ਬੜਾ ਉਹ ਮੁੰਡਾ ਉਹ ਹੋਇਆ ਵਾ ਮਤਲਬ ਫੇਮਸ।
ਹੂੰ ਰਸ਼ੀਆ ਗੱਲ ਤਾਂ ਰਸ਼ੀਆ ਗੱਲ ਪੰਗਾ ਤਾਂ ਮੈਨੂੰ ਲੱਗਦਾ।
ਹੂੰ।
ਅੱਛਾ।
ਚੱਲ ਵਧੀਆ।
ਹੈ ਵੀ ਬੜੀ ਖੁਸ਼ੀ ਖੁਸ਼ੀ ਦੀ ਗੱਲ ਆ ਚਮਕੌਰ ਸਾਹਿਬ ਦਾ।
ਚਮਕੌਰ ਸਾਹਿਬ, ਕਿੰਨੀ ਵਧੀਆ
ਹੂੰ।
ਸਿੱਖ ਆ ਮੁੰਡਾ ਉਹ ਵੀ।
ਗੱਲ ਆ।
ਉਹ ਪਹਿਲਾਂ ਵੀ ਮੇਰੇ ਖਿਆਲ ਚ ਕਿਹੜੀ ਗੇਮ ਹੈ, ਡਬਲਿਊ ਡਬਲਿਊ ਵਾਲੇ ਚ ਖੇਲਦਾ ਪਹਿਲਾਂ ਵੀ ਉਹ।
ਹਾਂ
ਅੱਛਾ।
ਬਾਕਸਿੰਗ ਬੁਕਸਿੰਗ ਜਿਹਾ ਹੈਗਾ, ਇੱਕ ਸਪੈਸ਼ਲ ਜੀ ਗੇਮ ਆ ਕੋਈ, ਉਹ ਵੀ ਮੇਰੇ ਦਿਮਾਗ 'ਚ ਨਹੀਂ ਹੈਗੀ ਉਹ।
ਹੂੰ ਹੂੰ ਹੂੰ।
ਹਾਂ।
ਠੀਕ ਹੈ, ਠੀਕ ਹੈ।
ਹੂੰ
ਚਲੋ ਚੱਲੀ
ਚੱਲ,
ਸਾਊ ਮੁੰਡਾ ਇੱਥੇ ਕਈ ਵਾਰ ਮਿਲਿਆ, ਮੇਰੇ ਨਾਲ ਰਿਹਾ ਵੀ ਹੈ ਥੋੜਾ ਟਾਈਮ ਉਹ।
ਜਾਂਦਾ।
ਅੱਛਾ।
ਹੂੰ ਚਮਕੌਰ ਸਾਹਿਬ ਦਾ।
ਠੀਕ ਹੈ, ਠੀਕ ਹੈ, ਠੀਕ ਆ। ਨਹੀਂ, ਫਿਰ ਉਮਰ ਕਿੰਨੀ ਕੁ ਹੋਣੀ ਆ ਮੁੰਡੇ ਦੀ?
ਹਾਂ, ਮੈਂ ਮੇਰੇ ਕੋਲ ਫੇਸਬੁੱਕ ਪਰ ਵੀ ਜੁੜਿਆ ਵਾ ਉਹ।
ਉਮਰ ਦਾ ਤੀਹ ਪੈਂਤੀ ਕੁ ਸਾਲ ਦਾ ਹੋਣਾ ਮੈਂ ਕਹਿੰਦਾ। ਹਾਂ,
ਅੱਛਾ।
ਹੂੰ
ਕਿੰਨੀ ਕੁ ਏਜ ਹੋਊਗੀ, ਐਂ ਤਾਂ ਦੱਸ ਦੋ,
ਉਹ ਤੀਹ ਪੈਂਤੀ
ਆਹੀ ਆ ਪੈਂਤੀ
ਤੁਹਾਡੇ ਨਾਲ ਦਾ ਹੀ ਆ?
ਸਾਲ ਤੋਂ ਹੋਊਗਾ ਤੇ ਤੇ ਕਿਆ ਪਤਾ।
ਪੈਂਤੀ ਚਾਲੀ ਦੇ ਵਿੱਚ ਵਿੱਚ, ਪੈਂਤੀ ਚਾਲੀ ਦੇ ਵਿੱਚ ਵਿੱਚ।
ਠੀਕ ਆ, ਠੀਕ ਆ, ਠੀਕ ਆ, ਠੀਕ।
ਹੂੰ।
ਹਾਂ, ਠੀਕ ਆ, ਚਲੋ।
ਮੈਂ ਉਹ ਹੀ ਹੈਰਾਨ ਜੀ ਹੋਈ, ਮੈਂ ਕਿਹਾ ਲੈ ਵੀ ਇਹ ਵੀ ਗੇਮ ਹੁੰਦੀ, ਮੈਨੂੰ ਪਤਾ ਹੀ ਨਹੀਂ ਤਾਂ।
ਵੀ
ਦੇਖ ਲਓ।
ਹੂੰ।
ਫਿਰ ਤਾਂ ਇੱਥੇ ਅਸੀਂ ਤਾਂ ਰੋਜ਼ੇ ਮੈਡਲ ਜਿੱਤੀ ਕਰਨੇ ਤੇ ਥੱਪੜਾ ਥੱਪੜੀ ਵਾਲੇ ਜੇ ਤਾਂ ਸਾਨੂੰ ਪਹਿਲਾਂ ਪਤਾ ਹੁੰਦਾ।
ਚੱਲ ਕੁਸ ਲਾ ਲਾ।
ਕਿਆ ਕਹਿਣੇ ਆ, ਦੱਸ ਕਿਆ ਕਹਿਣੇ ਆ।
ਯਾਰ ਜਦ
ਆਂਟੀ, ਇਹ ਗੇਮ ਖੇਲਣ ਨੂੰ ਫਿਰਦੇ ਥੱਪੜਾ ਥੱਪੜੀ ਵਾਲੀ।
ਉਹ ਛੱਡ, ਉਹ ਤਾਂ ਛੱਡ ਮੇਰੀ ਗੱਲ।
ਡੰਡੇ ਲਿਆ ਦਨੀ ਮੈਂ।
ਉਹ ਗੱਲ ਛੱਡ, ਹੁਣ ਨੂੰ ਤਾਂ ਫੇਰ ਤਾਂ ਇਹੋ ਜਣਾ ਦਾ ਜਾਂਦੇ ਜਾਂਦੇ ਥੱਪੜ ਮਾਰ ਕੇ ਲਾ ਵੀ ਗੇਮੇ ਖੇਲਦੀ, ਮੈਂ ਤਾਂ ਗੇਮੇ ਖੇਲਦਾ, ਮੈਂ ਤਾਂ ਤੇਰਾ ਪੱਕਾ ਕਰਦਾ ਕੰਮ।
ਮੈਂ ਤਾਂ ਵਿੱਕੀ ਨਾਲ ਖੇਲਣੀ ਸੀ ਜਾਂਦੇ ਜਾਂਦੇ
ਹਾਂਜੀ, ਉਹ ਨਾ ਨਾ, ਮੈਂ ਤਾਂ ਚੱਲਿਆ ਬਸ।
ਨਹੀਂ, ਜਾਂਦੇ ਜਾਂਦੇ ਤੇ ਮੁੱਕਾ ਮਾਰਦੇ ਕਰਨਾ ਤਾਂ ਥੱਪਾ।
ਅਹ
ਤੂੰ ਬਚ ਕੇ ਰਹੀ ਭਾਈ।
ਉਹ ਪਹਿਲਾਂ
ਹਾਂ,
ਹੂੰ
ਪਹਿਲਾਂ ਪਹਿਲਾਂ ਗੇਮਾਂ ਹੁੰਦੇ ਤੇ ਲੁਕ ਮਚੀਚਾ ਖੇਲਣਾ ਹੈ,
ਹੂੰ
ਹੂੰ,
ਊਚ ਨੀਚ
ਬਾਂਦਰ ਕੀਲਾ ਖੇਲਣਾ, ਗੁੱਲੀ ਡੰਡਾ ਖੇਲਣਾ, ਊਚ ਨੀਚ ਖੇਲਣਾ।
ਰੰਗ ਰੱਖਣੇ ਖੇਲਣਾ, ਬਹੁਤ ਕੁ ਖੇਲਨੇ ਇਸ ਤਾਂ।
ਹੁਣ ਤਾਂ ਫੋਨਾਂ ਨੇ ਇਹੋ ਜਿਹੀਆਂ ਗੇਮਾਂ ਬਣਾਤੀਆਂ ਸਾਲੀਆਂ, ਦਿਮਾਗ ਹੀ ਡੈਡ ਕਰ ਦਿੰਦੀਆਂ ਬੰਦੇ ਦਾ।
ਸਹੀ ਗੱਲ। ਨਹੀਂ, ਹਾਂ, ਖਰਾਬ ਕਰਤੇ ਇਹਨੇ ਬਹੁਤ ਜ਼ਿਆਦਾ ਕੰਮ ਖਰਾਬ।
ਨਾ ਦਿਮਾਗ ਚਲਾਉਂਦੀਆਂ ਇਹ ਗੇਮਾਂ, ਡੈਡ ਨਹੀਂ ਕਰਦੀਆਂ।
ਨਾ ਨਾ, ਬੰਦਾ ਕ-
ਨਹੀਂ, ਉਹ ਨਹੀਂ ਨਾ ਰਹੇ ਬੰਦੇ ਬੱਚਿਆਂ ਦੀਆਂ ਗੇਮ, ਉਹ ਨਹੀਂ ਖੇਲਣੇ ਨੂੰ ਵੀ ਮਤਲਬ ਜਿਹੜੀਆਂ ਚੀਜ਼ਾਂ ਖੇਲਦੇ ਤੇ ਹਾਂ, ਉਹ ਨਹੀਂ ਨਾ ਰਿਹਾ।
ਜਿਹੜਾ ਫਿਜ਼ੀਕਲੀ ਖੇਲਦੇ ਤੇ ਫਿਜ਼ੀਕਲੀ ਨਹੀਂ ਹੈਗਾ ਹੁਣ, ਬਸ ਦਿਮਾਗ ਦੀ ਗੇਮ ਰਹਿ ਗਈ।
ਅੱਗੇ ਤਾਂ ਹਰ ਹਰ ਦੇ ਵਿੱਚੇ ਲੁਕੀ ਜਾਂਦੇ।
ਉਹ ਵੀ ਥਰੈਸ਼ਰਾਂ 'ਚ ਉਹ ਇੱਕ ਗੱਲ ਹੈਗੀ ਆ।
ਉਹ ਨਹੀਂ, ਬਾਂਦਰ ਬਾਂਦਰ ਕੀਲਾ ਹੋ ਗਿਆ ਓਏ ਫਲਾਣਾ
ਹਾਂ
ਹੁਣ ਕਰਨ ਦਾ ਸਰੀਰ ਆਪਣੇ ਦਾ ਕਿੱਦਾਂ ਦਾ ਹੋਇਆ ਵਾ, ਉਹ ਤਾਂ
ਤੇ।
ਹਾਂ, ਤਾਂ ਹੀ ਹੋਇਆ ਵਾ, ਸਹੀ ਗੱਲ ਆ।
ਹੀ ਹੋਇਆ ਵਾ, ਫੋਨ ਦੇਖੀ ਜਾਂਦਾ, ਕੋਈ ਹਾਰਡ ਵਰਕ ਹੈ ਨਹੀਂ, ਖੁਰਾਕ ਬੁਰੀ ਹੈ।
ਹੁਣ ਮੈਂ ਮੈਂ ਹੁਣ ਤੁਹਾਨੂੰ ਆਪਣਾ ਦੱਸਾਂ, ਮੈਂ ਆਏ ਚੋਈ ਜਾਂਦੀ ਮੇਰਾ ਸਰੀਰ ਕਦ ਥੱਕੂਗਾ, ਮੈਂ ਰੱਜ ਕੇ ਕਦ ਪਾਣੀ ਪੀਊਗੀ, ਆਏ ਹੋਈ ਜਾਂਦਾ ਮੈਨੂੰ ਵੀ ਭੱਜ ਧੁੱਜ ਕੇ ਜਿਹੜਾ ਸਰੀਰ ਉਹ ਥੱਕਣਾ, ਉਹ ਤੇ ਬਾਅਦ ਪਾਣੀ ਪੀਣਾ, ਉਹਦੀ ਗੱਲੇ ਕੁਛ ਹੋਰ ਆ।
ਹਾਂ,
ਉਹ ਸਰੀਰ ਮੇਰਾ ਮੰਗਦਾ।
ਹੂੰ
ਹੁਣ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਦੇ ਵੀ ਉਵੇਂ ਥੱਕੀਏ, ਪਰ ਇਜਾਜ਼ਤ ਨਹੀਂ ਦਿੰਦਾ ਸਰੀਰ ਉਵੇਂ ਥੱਕਣ ਦੀ ਹਲੇ।
ਠੀਕ। ਹੂੰ, ਇਹ ਗੱਲ ਹੋ ਜਾਂਦੀ ਤੇ ਤਾਂ ਨਿਆਣੇ ਲਾਲੋ ਲਾਲ ਹੋਏ ਰਹਿੰਦੇ ਤੇ ਦਿਨ ਤੇ
ਉਹ ਗੱਲ ਹੁੰਦੀ ਆ। ਦੇਖ ਲਓ
ਦੁਪਹਿਰ ਨੂੰ ਗਰਮੀ ਚ ਆਉਂਦਾ ਨੇ ਆਉਣਾ
ਦੇਖਦੇ।
ਦੁਪਹਿਰ ਨੂੰ ਵੀ
ਇੱਕਣੀ, ਫੇਰ ਇੱਕਣੀ ਸੌਂ ਕੇ ਫੇਰ ਭੱਜ ਜਾਣਾ ਖੇਲਣਾ।
ਇੱਕ ਗੱਲ ਹੋਰ
ਉਹ
ਕਰਨ ਬਹੁਤ
ਆ
ਜ਼ਿਆਦਾ
ਕਰਦਾ ਤਾ।
ਹੈ,
ਜਦ ਪੜ੍ਹਾਈ ਦਾ ਵੀ ਇੰਨਾ ਸਟ੍ਰੈਸ ਨਹੀਂ ਤਾਂ ਹੈਗਾ। ਹੁਣ ਤਾਂ ਪੜ੍ਹਾਈ ਦੀਆਂ ਕਿਤਾਬਾਂ ਹੀ ਇੱਦਾਂ ਇੱਦਾਂ ਦੀ ਆ ਗਈਆਂ ਵੀ ਬਸ ਜਵਾਕ ਸਦਾਈ ਹੋਏ ਪਿਆ ਆ ਗਿਆ,
ਹਾਂ,
ਸਦਾਈ
ਸਕੂਲ ਤੇ ਜਾਓ, ਟਿਊਸ਼ਨ ਨੂੰ ਉਹ ਦਿਖਾ ਕਿਆ ਕਰਕੇ ਆ, ਆਹ ਤੇਰੀਆਂ ਗਲਤੀਆਂ, ਆਹ ਸਿੱਧਾ ਆਹ ਪੁੱਠਾ।
ਜਾਂ ਤਾਂ ਨਿਆਣੇ ਇੱਕ ਦੂਜੇ ਕੋਲ ਬੈਠ ਕੇ ਕੰਮ ਕਰ ਲੈਂਦੇ ਤੇ ਮਾੜਾ ਮੋਟਾ, ਨਾਲੇ ਖੇਲ ਲੈਣਾ, ਨਾਲੇ ਥੋੜਾ ਬਹੁਤਾ ਕਰ ਲੈਣਾ ਕੰਮ।
ਉਹ ਜਦ
ਕਰਨ ਦਾ ਮੂੰਹ ਵੀ ਤਾਂ ਲਾਲ ਹੋ ਜਾਂਦਾ ਤਾਂ, ਫਿਣਸੀਆਂ ਹੋ ਜਾਣੀਆਂ ਉਹਦੇ ਦੋ ਜਿਹੜੀਆਂ ਸਾਈਡ ਪਰ ਮੀਡੀਆਂ ਕਰਨੀਆਂ।
ਪਹਿਲਾਂ ਖੇਲੇ ਕਰਦਾ ਤਾ ਛੋਟਾ ਜਿਹਾ ਹੁੰਦਾ।
ਹਾਂ ਹਾਂ, ਉਹੀ ਗੱਲ ਕਰਦੀ, ਛੋਟੇ ਹੁੰਦੇ ਦੀ ਗੱਲ ਕਰਦੀ ਮੈਂ।
ਹਾਂ, ਛੋਟਾ ਹੁੰਦਾ ਬਥੇਰਾ ਖੇਲਦਾ ਤਾ ਉਹ। ਹੁਣ ਉਹਨਾਂ ਨਿਆਣੇ ਨਹੀਂ
ਹੂੰ,
ਉਹ ਜਦ ਤਾਂ ਜਦ ਛੋਟਾ ਜਿਹਾ ਹੁੰਦਾ ਤਾਂ ਜਦ ਤਾਂ ਸਾਨੂੰ ਮਸੋ ਫੋਨ ਜੁੜੇ ਤੇ ਉਹਨਾਂ ਨੂੰ ਕਿੱਥੇ ਜੁੜਨੇ ਤੇ।
ਖੇਲਦੇ।
ਲੈ
ਚਲ ਕੋਈ ਨੀ,
ਚਲੋ।
ਜਦ ਤਾਂ ਸਾਨੂੰ ਇਹ ਮੂਜ ਫੋਨ ਬਹੁਤ ਔਖੇ ਜੁੜੇ ਤੇ। ਐ ਜਾ ਮੇਰਾ ਪੁੱਤ,
ਇਹਨੇ ਸੋਣਾ ਤਾਂ ਦੇਖੀ।
ਉਹ ਵਾਹਿਗੁਰੂ।
ਅੱਜ ਸਾਡੀ ਹਰਗੁਣ ਦਾ ਬਰਥਡੇ ਹੈ, ਸਾਰੇ ਜਾਣੇ ਆ ਜਾਓ ਹਰਗੁਣ ਦੇ ਬਰਥਡੇ ਤੇ, ਹਨਾ ਹਰਗੁਣ?
ਹਾਂ, ਅੱਜ ਇੱਕ ਮਹੀਨੇ ਦੀ ਹੋ ਗਈ।
ਮੰਮੀ ਉਹ ਪਤਾ ਹੀ ਨਹੀਂ ਲੱਗਿਆ ਦੇਖ ਲਓ ਟਾਈਮ ਦਾ, ਹਨਾ?
ਹਾਂ,
ਐਵੇਂ ਹੀ ਐਵੇਂ ਬੱਚੇ ਨੇ ਬੜਾ ਹੋ ਹੀ ਜਾਣਾ।
ਸਾਲਾਂ ਪਰ ਕੰਮ ਜਾ ਰਹਿੰਦਾ ਹੈ।
ਹਾਂ,
ਸਾਲ ਦਾ ਹੋ ਗਿਆ, ਦੋ ਸਾਲ ਦਾ ਹੋ ਗਿਆ, ਫਿਰ ਆਏ ਹੋ ਜਾਂਦਾ। ਚੱਲ।
ਵੈਸੇ ਇੱਕ ਗੱਲ ਆ ਵੀ ਧੀਆਂ ਕਿਆ ਚੀਜ਼ ਆ ਹਨਾ, ਧੀ ਜੰਮ ਮਤਲਬ ਜੰਮਦੀ ਆ ਦੋ ਤਿੰਨ ਦਿਨਾਂ ਦੀ ਹੁੰਦੀ ਆ ਬੇਸ਼ੱਕ, ਉਹਦੀ ਟੈਨਸ਼ਨ ਪਹਿਲਾਂ ਹੋ ਜਾਂਦੀ ਆ ਵੀ ਇਹਦਾ ਵਿਆਹ ਵੀ ਕਰਨਾ, ਆਏਂ ਵੀ ਜੋੜੋ ਉਹ ਵੀ ਜੋੜੋ, ਹਨਾ? ਇੱਕ ਗੱਲ ਆ ਸੋਚਣ ਦੀ ਹੋ ਜਾਂਦੀ ਆ।
ਹੂੰ, ਹੋ ਜਾਂਦੀ ਹੈ।
ਹੂੰ, ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ ਜੀ। ਤੁਸੀਂ ਵੀ ਸਾਰੇ ਜਾਣੇ ਦਿਓ ਸਾਡੀ ਗੁੜੀਆਂ ਨੂੰ ਵਧਾਈਆਂ ਜੀ।